ਆਓ ਜੀ, ਜੀ ਆਇਆਂ ਨੂੰ। ਫਰੀਦ ਵਰਕਸ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ।
ਸਰਕਾਰ ਨੇ ਇਕਾਨਵੇਂ ਪੈਸੇ ਦਾ ਯਾਨੀ ਕਿ ਡੀਜ਼ਲ ਦੀ ਕੀਮਤ 'ਚ ਵਾਧਾ ਕਰਤਾ ਤੇ ਪੈਂਹਠ ਪੈਸੇ ਕਰਤਾ ਪੈਟਰੋਲ ਜ਼ਿਆਦਾ ਜੇ ਸਫ਼ਰ ਦੀ ਗੱਲ ਕਰੀਏ ਤਾਂ ਨੱਬੇ ਪਰਸੈਂਟ ਦੇ ਗਰੀਬ ਲੋਕ ਯਾਨੀ ਕਿ ਸਫ਼ਰ ਬੱਸਾਂ ਦੇ ਵਿੱਚ ਕਰਦੇ ਆ ਤੇ ਦਸ ਪਰਸੈਂਟ ਯਾਨੀ ਕਿ ਕਰਦੇ ਜਿਹੜੇ ਅਮੀਰ ਲੋਕ ਆ, ਯਾਨੀ ਕਿ ਜ਼ਿਆਦਾ ਅਸਰ ਤਾਂ ਗਰੀਬਾਂ ਤੇ ਪਵੇਗਾ।
ਜੀ, ਪੈਟਰੋਲ ਜੀ। ਜੀ ਜੀ, ਬਿਲਕੁਲ ਜੀ।
ਇਕਾਨਵੇਂ ਪੈਸੇ ਯਾਨੀ ਕਿ ਵਾਧਾ ਹੋਇਆ ਤੇ ਕਿਰਾਏ ਦੇ ਵਿੱਚ ਵਾਧਾ ਬਹੁਤ ਹੋਇਆ।
ਜੀ, ਬਿਲਕੁਲ
ਜਿਹੜੀ ਅਮੀਰ ਜਿਹੜੀ ਕਿ ਪ੍ਰਾਈਵੇਟ ਜਿਹੜੇ ਕੰਪਨੀਆਂ, ਬੱਸ ਕੰਪਨੀਆਂ ਯਾਨੀ ਕਿ ਉਹਨਾਂ ਦੀ ਚਾਂਦੀ ਆ, ਉਹਨਾਂ ਨੇ ਮਾਨ ਸਰਕਾਰ ਦਾ ਯਾਨੀ ਕਿ ਧੰਨਵਾਦ ਕਰਨਾ ਚਾਹੀਦਾ ਕੰਪਨੀਆਂ ਨੂੰ, ਕਿਉਂਕਿ ਦੋਨੇ ਹੱਥੀਂ ਲੱਡੂ ਹੋ ਗਏ ਉਹਨਾਂ ਦੇ ਤਾਂ।
ਜੀ, ਜੀ, ਬਿਲਕੁਲ ਜੀ, ਬਿਲਕੁਲ ਜੀ।
ਕੀ ਕਹਿਣਾ ਤੁਹਾਡੇ ਤੇ?
ਮੈਂ ਇਸ ਚੀਜ਼ ਤੇ ਵਿਚਾਰ ਕਰ ਰਿਹਾ ਸੀ ਤਾਰਾ ਜੀ, ਜਿਵੇਂ ਇਕਾਨਵੇਂ ਪੈਸੇ ਡੀਜ਼ਲ ਦਾ ਰੇਟ ਵਧਿਆ, ਜਿਹੜੀਆਂ ਬੱਸਾਂ ਪਹਿਲਾਂ ਹੁੰਦੀਆਂ ਸੀ ਉਹਨਾਂ ਬੱਸਾਂ ਦੀ ਐਵਰੇਜ ਜਿਹੜੀ ਪਰ ਲੀਟਰ ਪ੍ਰਤੀ ਕਿਲੋਮੀਟਰ, ਇੱਕ ਲੀਟਰ ਨਾਲ ਕਿੰਨੇ ਕਿਲੋਮੀਟਰ ਜਾਂਦੀ ਸੀ, ਉਹ ਬੱਸਾਂ ਜਾਂਦੀਆਂ ਸੀ ਢਾਈ ਤੋਂ ਸਾਢੇ ਤਿੰਨ ਕਿਲੋਮੀਟਰ ਇੱਕ ਲੀਟਰ ਡੀਜ਼ਲ ਦੇ ਨਾਲ।
ਹੂੰ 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 ਜੀ। ਜੀ।
ਜਿਹੜੀਆਂ ਹੁਣ ਲੇਟੈਸਟ ਬੱਸਾਂ ਆ ਰਹੀਆਂ, ਉਹ ਬੱਸਾਂ ਮੇਰੀ ਜਾਣਕਾਰੀ ਮੁਤਾਬਕ ਚਾਰ ਕਿਲੋਮੀਟਰ ਤੋਂ ਲੈ ਕੇ ਸਾਢੇ ਪੰਜ ਕਿਲੋਮੀਟਰ ਤੱਕ ਵੀ ਸਫ਼ਰ ਜਿਹੜਾ ਉਹ ਅੱਡਾ ਅੱਡਾ ਤੋਂ ਅੱਡਾ ਵੀ ਹੁੰਦਾ ਨਾ, ਵੀ ਨੇੜੇ ਅੱਡੇ ਆ ਗਏ, ਬ੍ਰੇਕਾਂ ਪੈ ਗਈਆਂ ਤਾਂ ਘੱਟ ਐਵਰੇਜ ਆ ਗਈ, ਲੰਮਾ ਰੂਟ ਆ ਗਿਆ, ਦੂਰ ਅੱਡੇ ਆ ਗਏ ਤਾਂ ਐਵਰੇਜ ਵੱਧ ਗਈ।
ਹੂੰ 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 ਜੀ। ਹੂੰ ਹੂੰ
ਸਾਢੇ ਪੰਜ ਕਿਲੋਮੀਟਰ ਵੀ ਇੱਕ ਲੀਟਰ ਦੇ ਨਾਲ ਬੱਸ ਜਿਹੜੀ ਆ ਉਹ ਸਫ਼ਰ ਤੈਅ ਕਰਦੀ ਹੈ।
ਹੂੰ
ਆਪਾਂ ਸਾਢੇ ਪੰਜ ਵੀ ਨਹੀਂ ਰੱਖਦੇ, ਪੰਜ ਵੀ ਨਹੀਂ ਰੱਖਦੇ, ਆਪਾਂ ਚਾਰ ਹੀ ਰੱਖਾਂਗੇ।
ਹੂੰ
ਮੰਨ ਲਓ ਕਿ ਇੱਕ ਬੱਸ ਇੱਕ ਲੀਟਰ ਨਾਲ ਚਾਰ ਕਿਲੋਮੀਟਰ ਸਫ਼ਰ ਤੈਅ ਕਰਦੀ ਹੈ, ਠੀਕ ਹੈ ਜੀ।
ਹੂੰ ਜੀ। ਹੂੰ
ਉਹਦਾ ਰੇਟ ਕਿੰਨਾ ਵਧ ਗਿਆ? ਇਕਾਨਵੇਂ ਪੈਸੇ।
ਹੂੰ ਹੂੰ
ਇਕਾਨਵੇਂ ਪੈਸੇ, ਚਾਰ ਕਿਲੋਮੀਟਰ ਗਈ, ਚਾਰ ਕਿਲੋਮੀਟਰ ਦੇ ਵਿੱਚ ਇਕਾਨਵੇਂ ਪੈਸੇ ਵਧਿਆ ਉਹਦਾ।
ਹੂੰ
ਆਪਾਂ ਹੁਣ ਆਪਣੇ ਰੂਟ ਦੀ ਗੱਲ ਕਰ ਲਈਏ, ਆਪਾਂ ਬਠਿੰਡੇ ਤੋਂ ਚੜ੍ਹੇ, ਆਪਾਂ ਜਾਣਾ ਸ੍ਰੀ ਅੰਮ੍ਰਿਤਸਰ ਸਾਹਿਬ।
ਹੂੰ ਜੀ। ਜੀ।
ਬਠਿੰਡੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਜਿਹੜੀ ਦੂਰੀ ਹੈ ਉਹ ਇੱਕ ਸੌ ਅੱਸੀ ਕਿਲੋਮੀਟਰ ਹੈ, ਠੀਕ ਹੈ ਜੀ।
ਹੂੰ ਜੀ। ਹੂੰ
ਇੱਕ ਸੌ ਅੱਸੀ ਕਿਲੋਮੀਟਰ ਦੇ ਵਿੱਚ ਜੋ ਬੱਸ ਚੱਲ ਕੇ ਗਈ ਇੱਕ ਸਾਈਡ, ਤਾਂ ਉਹਦੇ ਵਿੱਚ ਤੁਸੀਂ ਮੰਨ ਲਓ ਕਿ ਇਕਾਨਵੇਂ ਪੈਸੇ ਦੇ ਹਿਸਾਬ ਦੇ ਨਾਲ ਜਿਹੜਾ ਹੈਗਾ ਉਹਨੂੰ ਉਹਨੇ ਡੀਜ਼ਲ ਕਿੰਨਾ ਖਾਧਾ?
ਹੂੰ
ਇੱਕ ਸੌ ਅੱਸੀ ਕਿਲੋਮੀਟਰ, ਚਾਰ ਨੱਬੇ, ਪੰਤਾਲੀ ਲੀਟਰ, ਠੀਕ ਹੈ।
ਜੀ।
ਉਹ ਉਧਰ ਹੋਰ ਫਾਇਦਾ ਕਰ ਦਿੰਦੇ ਆਪਾਂ, ਉਧਰੋਂ ਵੀ ਪਿੱਛੇ ਲੈ ਆਏ ਵੀ ਨਾ ਸਾਢੇ ਪੰਜ ਕਿਲੋਮੀਟਰ ਨਾ ਪੰਜ, ਆਪਾਂ ਚਾਰ ਤੇ ਲਏ, ਆਪਾਂ ਫਾਇਦਾ ਟਰਾਂਸਪੋਰਟਰ ਦਾ ਰੱਖਿਆ, ਦੂਜੇ ਪਾਸੇ ਵੀ ਟਰਾਂਸਪੋਰਟਰ ਨੂੰ ਫਾਇਦਾ ਦੇ ਦਿੰਦੇ ਆਪਾਂ।
ਹੂੰ ਤਿਆਰ ਤੇ ਲੈ ਜੀ। ਹੂੰ
ਮੰਨ ਲਓ ਕਿ ਤੁਸੀਂ ਪੰਤਾਲੀ ਨਹੀਂ ਪੰਜਾਹ ਲੀਟਰ ਡੀਜ਼ਲ ਲੱਗਦਾ, ਪੰਜਾਹ ਲੀਟਰ ਡੀਜ਼ਲ ਲੱਗਿਆ ਤੇ ਇਕਾਨਵੇਂ ਪੈਸੇ ਡੀਜ਼ਲ ਦਾ ਰੇਟ ਵਧਿਆ, ਨੌ ਪੰਜਾ ਪੰਤਾਲੀ ਤੇ ਇੱਕ ਪੈਸਾ ਉੱਤੇ ਹੋਰ ਹੈ, ਮਤਲਬ ਕਿ ਛਿਆਲੀ ਰੁਪਏ, ਪੰਤਾਲੀ ਤੋਂ ਛਿਆਲੀ ਰੁਪਏ ਬਠਿੰਡੇ ਤੋਂ ਚੱਲ ਕੇ ਅੰਮ੍ਰਿਤਸਰ ਸਾਹਿਬ ਤੱਕ ਜਾਣ ਤੱਕ ਬੱਸ ਨੇ ਪੰਤਾਲੀ ਰੁਪਏ ਵੱਧ ਖਾਣੇ ਆ।
ਹੂੰ ਜੀ। ਜੀ। ਹੂੰ ਜੀ। ਹੂੰ ਕੋਲੀ ਜੀ।
ਉਧਰ ਪੰਜ ਹੋਰ ਦੇ ਦਿੰਨੇ ਆਪਾਂ, ਪੰਜਾਹ ਖਾ ਗਏ ਇੱਕ ਪਾਸੇ ਜਾਣ ਲੱਗੇ, ਠੀਕ ਹੈ।
ਪੰਜਾਹ ਖਾ ਜੀ।
ਬੱਸ ਮਿਨੀਮਮ ਜਿਹੜੇ ਰੂਟ ਪਰਮਿਟ ਹੈ, ਮੇਰੀ ਜਾਣਕਾਰੀ ਜਿੰਨੀ ਹੈਗੀ ਹੈ, ਮਿਨੀਮਮ ਰੂਟ ਪਰਮਿਟ ਜਿਹੜੇ ਹੈਗੇ ਆ ਉਹ ਘੱਟੋ ਘੱਟ ਤਿੰਨ ਸੌ ਕਿਲੋਮੀਟਰ ਇੱਕ ਜਦੋਂ ਬੱਸ ਜਿਹੜੀ ਬਵੰਜਾ ਸੀਟਰ, ਪਚਵੰਜਾ ਸੀਟਰ ਜੋ ਵੀ ਜੋ ਵੀ ਚੱਲਦਾ ਹੈ, ਠੀਕ ਹੈ, ਉਹਦੇ ਵਾਸਤੇ ਤਿੰਨ ਸੌ ਕਿਲੋਮੀਟਰ ਮਿਨੀਮਮ ਜ਼ਰੂਰੀ ਹੈ।
ਹੂੰ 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 ਹੂੰ
ਤਿੰਨ ਸੌ ਕਿਲੋਮੀਟਰ ਉਹ ਚੱਲੂਗੀ ਤਾਂ ਗਿਣਿਆ ਜਾਵੇ ਕਿ ਉਹ ਪੜਤਾ ਪੜਤੇ ਚ ਰਹੂਗੀ। ਉਸ ਤੋਂ ਅਗਾਂਹ ਜਿੰਨੀ ਜੇਬ ਭਾਰ ਚੱਲਦੀ ਹੈ, ਤੁਸੀਂ ਟੈਕਸ ਕਿੰਨੇ ਚੱਲੋਗੇ, ਜੋ ਖਰਚੇ ਵਗੈਰਾ ਜੋ ਪੈਂਦੇ ਹੁੰਦੇ ਇਹਨਾਂ ਨੂੰ, ਚਾਰ ਸੌ ਕਿਲੋਮੀਟਰ, ਪੰਜ ਸੌ, ਛੇ ਸੌ, ਸੱਤ ਸੌ ਕਿਲੋਮੀਟਰ ਜਿੰਨਾ ਮਰਜ਼ੀ ਚਲਾ ਲਓ ਬੱਸ ਨੂੰ ਤੁਸੀਂ, ਠੀਕ ਹੈ ਜੀ।
ਜੀ। ਜੀ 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 ਜੀ।
ਹੁਣ ਗੱਲ ਆ ਗਈ ਆਪਣੀ ਕਿ ਬੱਸ ਨੇ ਡੀਜ਼ਲ ਬਠਿੰਡੇ ਤੋਂ ਚੱਲ ਕੇ ਅੰਮ੍ਰਿਤਸਰ ਸਾਹਿਬ ਤੱਕ ਇੱਕ ਸੌ ਅੱਸੀ ਕਿਲੋਮੀਟਰ ਇੱਕ ਸਾਈਡ ਨੂੰ ਖਾਧਾ ਪੰਤਾਲੀ ਰੁਪਿਆਂ ਦਾ ਵੱਧ, ਆਪਾਂ ਪੰਜਾਹ ਦਾ ਪੰਜਾਹ ਪਾਤੇ ਆ।
ਹੂੰ ਪੰਜਾਹ ਰੁਪਏ, ਆਪਾਂ ਪੰਜ ਰੁਪਏ ਵਾਧੇ ਵਾਲੇ ਆਪਾਂ। ਹੂੰ
ਕਿਰਾਇਆ ਜਿਹੜਾ ਸੀ ਡੀਜ਼ਲ ਦੇ ਰੇਟ ਵਧਣ ਤੋਂ ਪਹਿਲਾਂ, ਉਹ ਬਠਿੰਡੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਕਿਰਾਇਆ ਸੀ ਦੋ ਸੌ ਤੀਹ ਰੁਪਏ ਸੀ, ਦੋ ਸੌ ਤੀਹ।
ਹੂੰ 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 ਹੂੰ
ਹੁਣ ਕਿੰਨਾ ਕਿਰਾਇਆ ਹੋ ਗਿਆ?
ਮੈਂ ਸੁਣਿਆ ਦੋ ਸੌ ਸੱਤਰ ਹੁਣ ਦੋ ਸੌ ਪਝੱਤਰ, ਪੰਤਾਲੀ ਰੁਪਏ।
ਦੋ ਸੌ ਪਝੱਤਰ। ਪੰਤਾਲੀ ਰੁਪਏ ਕਿਰਾਇਆ ਵੱਧ ਗਿਆ। ਬਠਿੰਡੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਜਾਣਾ, ਇੱਕ ਪਾਸੇ ਦਾ ਕਿਰਾਇਆ ਪੰਤਾਲੀ ਰੁਪਏ ਵੱਧ ਗਿਆ।
ਜਾਣੀ ਕਿ ਜਿਹੜਾ ਇੱਕ ਗੱਡੀ ਦਾ ਖਰਚਾ ਸੀ ਤੇਲ ਦਾ, ਉਹ ਇੱਕ ਸਵਾਰੀ ਦਾ ਪੂਰੇ ਕਰ ਲਈ,
ਇੱਕ ਸਵਾਰੀ ਨੇ ਡੀਜ਼ਲ ਦਾ ਖਰਚਾ ਪੂਰਾ ਕਰਤਾ,
ਬਾਕੀ ਬਾਕੀ ਸਾਰਾ ਮੁਨਾਫਾ ਹੀ ਆਪਣਾ।
ਬਾਕੀ ਸਾਰਾ ਮੁਨਾਫਾ ਹੈ। ਠੀਕ ਹੈ ਜੀ। ਹੁਣ ਉਹਦੇ ਵਿੱਚ ਦੇਖੋ ਤੁਸੀਂ, ਘੱਟੋ ਘੱਟ ਆਪਾਂ ਦੇਖਦੇ ਹਾਂ ਵੀ ਬੱਸ ਦੇ ਵਿੱਚ ਮਿਨੀਮਮ ਜਿਹੜੀਆਂ ਉਹ ਚਾਲੀ ਤੋਂ ਪੰਜਾਹ ਸਵਾਰੀਆਂ ਦਾ, ਜੇ ਚਾਲੀ ਤੋਂ ਪੰਜਾਹ ਸਵਾਰੀਆਂ ਹੋਣ ਤਾਂ ਡਰਾਈਵਰ, ਕੰਡਕਟਰ ਤੇ ਮਾਲਕ ਟਰਾਂਸਪੋਰਟਰ ਜਿਹੜਾ ਉਹ ਖੁਸ਼ ਨਹੀਂ ਹੁੰਦਾ, ਕਿ ਉਹ ਕਹਿੰਦਾ ਵੀ ਓਨੀ ਵਧੀਆ ਕਮਾਈ ਨਹੀਂ ਚਾਲੀ ਪੰਜਾਹ ਸਵਾਰੀਆਂ ਨਾਲ, ਜਿੰਨਾ ਚਿਰ ਤੂੜੀ ਵਾਂਗੂ ਨਹੀਂ ਭਰਦੇ, ਸੱਠ ਨਹੀਂ ਹੁੰਦੀਆਂ, ਪੈਂਹਠ ਨਹੀਂ, ਸੱਤਰ ਨਹੀਂ, ਕਈ ਵਾਰੀ ਨੱਬੇ ਨੱਬੇ ਸਵਾਰੀਆਂ ਬੱਸ ਦੇ ਵਿੱਚ ਹੋ ਜਾਂਦੀਆਂ।
ਹੂੰ ਹੂੰ ਜੀ। ਹੂੰ ਜੀ ਜੀ
ਜਦੋਂ ਐਂ ਖੜੇ ਹੁੰਦੇ ਨਾ ਆਪਾਂ ਫਸ ਕੇ, ਨੱਬੇ ਨੱਬੇ ਸਵਾਰੀਆਂ ਬੱਸ ਦੇ ਵਿੱਚ ਹੋ ਜਾਂਦੀਆਂ।
ਹਾਂ ਹਾਂ
ਠੀਕ ਹੈ ਜੀ।
ਜੀ
ਛੱਤ ਤੇ ਵੀ ਚੜਾ ਲੈਂਦੇ ਹੋ ਵੱਖਰੀਆਂ, ਛੱਡ ਦਿਓ।
ਜੀ
ਜੇ ਸੱਠ ਸਵਾਰੀਆਂ ਵੀਹ ਆਪਾਂ ਗਿਣ ਲਈਏ ਨਾ, ਛੱਡ ਦਿਓ, ਉਧਰੋਂ ਵੀ ਪਿੱਛੇ ਪੰਜਾਹ ਤੇ ਹੀ ਆ ਜਾਓ।
ਹੂੰ ਹੂੰ
ਐਵਰੇਜ ਪੰਜਾਹ ਸਵਾਰੀਆਂ ਗਿਣ ਲਓ ਵੀ ਕਦੇ ਸੱਤਰ ਵੀ ਲੈ ਕੇ ਜਾਂਦੀ ਹੈ, ਪਝੱਤਰ ਵੀ, ਅੱਸੀ ਵੀ, ਕਦੇ ਪੈਂਤੀ ਵੀ ਲੈ ਕੇ ਜਾਂਦੀ ਹੈ।
ਹੂੰ
ਐਵਰੇਜ ਪੰਜਾਹ ਸਵਾਰੀਆਂ ਲੈ ਕੇ ਬੱਸ ਬਠਿੰਡੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਜਾ ਰਹੀ ਹੈ।
ਹੂੰ
ਪੰਜਾਹ ਸਵਾਰੀਆਂ ਦਾ ਕਿੰਨਾ ਹੋ ਗਿਆ ਜੀ? ਪੰਜ ਪੰਜ ਪੱਚੀ, ਪੰਜ ਰੁਪਏ ਉਧਰੋਂ ਘਟਾਵਾਂਗੇ, ਸਾਢੇ ਬਾਈ ਸੌ ਰੁਪਏ।
ਹੂੰ ਪੰਜ ਰੁਪਏ ਘਟਾ। ਹੂੰ ਸਾਢੇ ਬਾਈ ਸੌ ਰੁਪਏ।
ਠੀਕ ਹੈ। ਘੱਟੋ ਘੱਟ ਆਪਾਂ ਥੱਲੇ ਲਿਆਏ, ਬਿਲਕੁਲ ਆਪਾਂ ਪੰਜਾਹ ਸਵਾਰੀਆਂ ਤੇ ਲਿਆਏ ਆ, ਆਪਾਂ ਸੱਠ, ਸੱਤਰ, ਅੱਸੀ, ਨੱਬੇ ਸਵਾਰੀਆਂ ਗਿਣੀਆਂ ਹੀ ਨਹੀਂ।
ਹੂੰ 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 ਜੀ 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 ਜੀ
ਹਾਲਾਂਕਿ ਇਹ ਹੁੰਦਾ ਇਸ ਰੂਟ ਤੇ ਅਕਸਰ, ਹੋਰ ਬਥੇਰੇ ਰੂਟਾਂ ਦੇ ਹਾਲ ਹੁੰਦਾ ਕਿ ਜਿਹਦੇ ਵਿੱਚ ਬੱਸ ਦੇ ਵਿੱਚ ਸੱਤਰ ਤੋਂ ਅੱਸੀ, ਅੱਸੀ ਤੋਂ ਨੱਬੇ ਸਵਾਰੀਆਂ ਵੀਹ ਸਫ਼ਰ ਕਰਦੀਆਂ, ਆਪਾਂ ਪੰਜਾਹ ਤੇ ਲਿਆਂਦਾ ਵੀ ਪੰਜਾਹ ਸਵਾਰੀਆਂ ਐਵਰੇਜ ਰੱਖ ਲਓ, ਕਿਉਂਕਿ ਕਦੇ ਪੈਂਤੀ ਚਾਲੀ ਵੀ ਰਹਿ ਜਾਂਦੀਆਂ।
ਹੂੰ ਜੀ ਜੀ
ਜੇ ਪੰਜਾਹ ਸਵਾਰੀਆਂ ਐਵਰੇਜ ਕੱਢ ਲਈਏ ਨਾ ਆਪਾਂ, ਤਾਂ ਸਿਰਫ ਇੱਕ ਸੌ ਅੱਸੀ ਕਿਲੋਮੀਟਰ ਦੇ ਵਿੱਚ ਜਿਹੜਾ ਉਹ ਬੱਸ ਨੂੰ ਬਾਈ ਸੌ, ਸਾਢੇ ਬਾਈ ਸੌ ਰੁਪਈਆ ਇੱਕ ਗੇੜੇ ਦੇ ਵਿੱਚ ਇੱਕ ਸੌ ਅੱਸੀ ਕਿਲੋਮੀਟਰ ਤੱਕ ਵੱਧ ਬਚਣਾ ਸ਼ੁਰੂ ਹੋ ਗਿਆ।
ਹੂੰ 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 ਜੀ ਪੰਤਾਲੀ ਰੁਪਏ।
ਖਰਚਾ ਕਿਹੜਾ ਵਧਿਆ? ਪੰਤਾਲੀ ਰੁਪਏ ਇੱਕ ਸੌ ਅੱਸੀ ਕਿਲੋਮੀਟਰ ਦੇ ਵਿੱਚ।
ਹੂੰ
ਦੂਜੇ ਪਾਸੇ ਆ ਜਾਓ, ਲੋਕਲ ਅੱਡੇ, ਜਿਵੇਂ ਸਟਾਪ ਤੋਂ ਸਟਾਪ, ਮੰਨ ਲਓ ਕਿ ਆਪਾਂ ਆਪਣੇ ਜੈਤੋ ਗੁਰਦੁਆਰਾ ਗੰਗਸਰ ਸਾਹਿਬ ਵਾਲੇ ਚੌਂਕ ਦੇ ਵਿੱਚੋਂ ਬੱਸ ਚੜ੍ਹ ਗਏ, ਬਾਜਾ ਚੌਂਕ ਜਾ ਕੇ ਉਤਰਨਾ ਇੱਕ ਕਿਲੋਮੀਟਰ ਤੇ।
ਹੂੰ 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 ਹੂੰ
ਮੇਰੇ ਖਿਆਲ ਜੇ ਮੈਂ ਸਕਿਪ ਨਾ ਕਰਦਾ ਹੋਵਾਂ ਤਾਂ ਜਿਹੜੀ ਬਾਦਲ ਸਰਕਾਰ ਸੀ ਉਦੋਂ ਅੱਡੇ ਤੋਂ ਅੱਡਾ ਕੋਈ ਚਾਰ ਕੁ ਰੁਪਈਆਂ ਦੇ ਇੱਧਰ ਉੱਧਰ ਹੁੰਦਾ ਸੀ।
ਹੂੰ ਇੰਨਾ ਕੀ ਹੁੰਦਾ ਸੀ,
ਠੀਕ ਹੈ, ਪੰਜ ਤੋਂ ਘੱਟ ਸੀਗਾ, ਤਿੰਨ ਸੀ, ਚਾਰ ਸੀ, ਜੋ ਵੀ ਸੀਗਾ, ਮਤਲਬ ਉਦੋਂ ਰੁਪਈਏ ਧੇਲੀਆਂ ਚੱਲਦੇ ਸੀ।
ਇੰਨਾ ਕੁ ਸੀ। ਹੂੰ
ਚਾਰ ਰੁਪਈਏ ਅੱਡੇ ਤੋਂ ਅੱਡਾ ਹੁੰਦਾ ਸੀ, ਆਪਾਂ ਨੂੰ ਪੰਜ ਗਿਣ ਲਓ।
ਹੂੰ
ਉਦੋਂ ਬਾਅਦ ਆ ਗਈ ਕੈਪਟਨ ਸਾਹਿਬ ਦੀ ਸਰਕਾਰ, ਉਹਨਾਂ ਨੇ ਸਿੱਧਾ ਜੰਪ ਕਰਾ ਕੇ ਜਿਹੜਾ ਸੀਗਾ ਚਾਰ ਜਾਂ ਪੰਜ ਤੋਂ ਉਹ ਦਸ ਕਰਤਾ ਅੱਡੇ ਤੋਂ ਅੱਡਾ।
ਜੀ ਹੂੰ ਜੀ
ਯਾਨੀ ਸਰਕਾਰਾਂ ਜਿਹੜੀਆਂ ਬਣਦੀਆਂ ਨਾ, ਕਿਸਾਨ ਜਥੇਬੰਦੀਆਂ ਕਾਹਦੇ ਵਾਸਤੇ ਲੜੀ ਜਾਂਦੀਆਂ ਕਿ ਸਰਕਾਰਾਂ ਜਿਹੜੀਆਂ ਆਮ ਬੰਦੇ ਦੀਆਂ ਨਹੀਂ, ਇਹ ਕਾਰਪੋਰੇਟਾਂ ਦੀਆਂ, ਇਹ ਕਾਰੋਬਾਰੀਆਂ ਦੀਆਂ, ਇਹਨਾਂ ਨੂੰ ਉੱਥੋਂ ਹੀ ਸਾਰਾ ਕੁਝ, ਜਾਂ ਇਹ ਨਸ਼ਿਆਂ ਵਾਲਿਆਂ ਦੀਆਂ ਜਿਹੜੇ ਦੋ ਨੰਬਰ ਦੇ ਧੰਦੇ ਕਰਨੇ ਆ, ਜਾਂ ਇਹ ਵੱਡੇ ਲੋਕਾਂ ਦੀਆਂ, ਆਮ ਲੋਕਾਂ ਦੀਆਂ ਹੈ ਹੀ ਨਹੀਂ ਗੀਆਂ।
ਹੂੰ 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 ਜੀ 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 ਧਨਾਢ ਲੋਕਾਂ ਦੀਆਂ।
ਧਨਾਢ ਲੋਕਾਂ ਦੀਆਂ, ਆਮ ਬੰਦੇ ਨੂੰ ਤਾਂ ਪੀਸਣਾ ਹੈ ਸਿਰਫ ਵੋਟਾਂ ਵੇਲੇ ਪੰਜ ਸਾਲਾਂ ਬਾਅਦ ਆ ਕੇ ਹੱਥ ਜੋੜ ਕੇ ਆਏ, ਉਦੋਂ ਨਾਲ ਰੋਟੀ ਵੀ ਖਾਂਦੇ ਆ, ਨਾਲ ਥੱਲੇ ਭੁੰਜੇ ਵੀ ਬਹਿੰਦੇ ਆ, ਜਵਾਕਾਂ ਨੂੰ ਵੀ ਆ ਕੇ ਨਾਲੀ ਨਲੀ ਨਿਕਲਦੀ ਹੋਵੇ ਜਾਂ ਕੁਛ, ਉਹ ਜਵਾਕਾਂ ਨੂੰ ਵੀ ਜੱਫੀਆਂ 'ਚ ਲੈਂਦੇ ਆ, ਉਹ ਡਰਾਮੇਬਾਜ਼ੀਆਂ ਪੰਜ ਸਾਲਾਂ ਬਾਅਦ ਕਰਦੇ।
ਹੂੰ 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 ਹੂੰ
ਠੀਕ ਹੈ। ਹੁਣ ਦੇਖੋ ਅੱਡੇ ਤੋਂ ਅੱਡਾ ਜਿਹੜਾ, ਜਦੋਂ ਕੈਪਟਨ ਸਾਹਿਬ ਨੇ ਚੱਕ ਕੇ ਕਰਤਾ ਪੰਜ ਤੋਂ ਦਸ, ਕਿ ਮਾਨ ਸਾਹਿਬ ਦੀ ਮਿਹਰਬਾਨੀ ਹੋ ਗਈ, ਅੱਡੇ ਤੋਂ ਅੱਡਾ, ਸਟਾਪ ਟੂ ਸਟਾਪ ਜਿਹੜਾ ਹੈਗਾ, ਇੱਕ ਚੌਂਕ 'ਚ ਉਤਰ ਕੇ ਦੂਜੇ ਚੌਂਕ 'ਚ ਇੱਕ ਕਿਲੋਮੀਟਰ ਤੇ ਉਤਰ ਜੋ ਜਾ ਕੇ ਪੰਦਰਾਂ ਰੁਪਏ ਕਰਤਾ।
ਹੂੰ
ਹੁਣ ਰੂਲ ਰੈਗੂਲੇਸ਼ਨ ਕੀ ਹੈ? ਜਿੰਨਾ ਮੈਂ ਜਿੰਨਾ ਮੈਂ ਜਿੰਨੀ ਮੈਂ ਆਪਣੀ ਤੁੱਛ ਬੁੱਧੀ, ਮੇਰੀ ਸੋਚ ਮੁਤਾਬਕ, ਪਹਿਲੀ ਗੱਲ ਕਿਰਾਇਆ ਕਿੰਨਾ ਹੋਇਆ ਨਾਰਮਲ ਬੱਸ ਦਾ?
ਜੀ ਜੀ ਜੀ।
ਇੱਕ ਰੁਪਈਆ ਬਿਆਲੀ ਪੈਸੇ ਪਰ ਕਿਲੋਮੀਟਰ।
ਹੂੰ
ਠੀਕ ਹੈ ਜੀ। ਇੱਕ ਰੁਪਈਆ ਬਿਆਲੀ ਪੈਸੇ ਦੇ ਹਿਸਾਬ ਨਾਲ ਮੈਂ ਕਹਿੰਦਾ ਕਿੱਥੇ ਬੈਠਾ ਸਾਡਾ ਸਿਸਟਮ?
ਹੂੰ
ਸਾਡੇ ਕੋਲ ਅਦਾਲਤਾਂ ਵੀ ਹੈ, ਸਾਡੇ ਕੋਲ ਇੱਕ ਤੰਤਰ ਵੀ ਹੈ ਜਿਹਨੇ ਆਮ ਬੰਦੇ ਦਾ ਖਿਆਲ ਰੱਖਣਾ।
ਜੀ।
ਆਮ ਬੰਦਾ ਪਿਸ ਕਿਉਂ ਰਿਹਾ, ਮਰ ਕਿਉਂ ਰਿਹਾ?
ਜੀ।
ਇਸੇ ਕਰਕੇ ਪਿਸ ਰਿਹਾ ਨਾ। ਜਦੋਂ ਹੈ ਹੀ ਇੱਕ ਰੁਪਈਆ ਬਿਆਲੀ ਪੈਸੇ। ਹੁਣ ਮੈਂ ਤੁਹਾਨੂੰ ਕਰਕੇ ਦੱਸ ਦਿੰਦਾ ਇਹ, ਮੈਂ ਤੁਹਾਨੂੰ ਇੱਕੋ ਮਿੰਟ, ਮੈਂ ਤੁਹਾਨੂੰ ਕਰਕੇ ਦੱਸੂਗਾ।
ਨਹੀਂ ਆਪਾਂ
ਠੀਕ ਹੈ, ਜਿਹੜੀ ਚੀਜ਼ ਆਪਾਂ ਕਿਉਂਕਿ ਆਪਾਂ ਸਮਾਂ ਬਰਬਾਦ ਨਹੀਂ ਕਰ ਸਕਦੇ।
ਜੀ ਜੀ ਜੀ।
ਇੱਕ ਰੁਪਈਆ ਬਿਆਲੀ ਪੈਸੇ ਹੈ, ਇੱਕ ਸੌ ਅੱਸੀ ਕਿਲੋਮੀਟਰ ਆਪਾਂ ਉਹੀ ਬਠਿੰਡਾ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਰੱਖਾਂਗੇ।
ਜੀ ਜੀ।
ਇੱਕ ਰੁਪਈਆ ਤੇ ਬਿਆਲੀ ਪੈਸੇ ਕਿਰਾਇਆ ਹੈ, ਦੋ ਸੌ ਪਚਵੰਜਾ ਰੁਪਈਏ ਸੱਠ ਪੈਸੇ ਬਣਦੇ।
ਜੀ। ਜੀ।
ਠੀਕ ਹੈ ਜੀ, ਦੋ ਸੌ ਪਚਵੰਜਾ ਰੁਪਈਏ ਸੱਠ ਪੈਸੇ ਬਣਦੇ ਆ ਅੰਮ੍ਰਿਤਸਰ ਸਾਹਿਬ ਦੇ।
ਜੀ। ਤੇ ਲਈ ਪਝੱਤਰ ਇਹ।
ਇੱਕ ਲਈ ਜਾਂਦੇ ਇਹ ਪਝੱਤਰ, ਉੱਨੀ ਰੁਪਈਏ ਆਮ ਬੰਦੇ ਨੂੰ ਵੱਧ ਪੈਣ ਲੱਗ ਪਏ। ਉੱਨੀ ਰੁਪਈਏ ਹੁਣ ਆਪਾਂ ਇੱਕ ਰੁਪਈਆ ਆਪਾਂ ਆਪਣਾ, ਕਿਉਂਕਿ ਪਚਵੰਜਾ ਸੱਠ ਤਾਂ ਹੋ ਗਏ, ਚਾਲੀ ਪੈਸੇ ਆਪਾਂ ਕੋਲੋਂ ਪਾ ਸਕਦੇ ਹਾਂ ਜਾਂ ਸੱਠ ਪੈਸੇ ਘਟਾ ਸਕਦੇ ਹਾਂ।
ਜੀ ਜੀ।
ਜੇ ਆਪਾਂ ਇੱਕ ਬੰਦੇ ਮਗਰ ਇਹ ਗਿਣ ਲਈਏ ਨਾ ਕਿ ਵੀਹ ਰੁਪਈਏ ਵੱਧ ਲੈ ਰਹੇ ਆ, ਤਾਂ ਪੰਜਾਹ ਬੰਦੇ ਜਾ ਰਹੇ ਐਵਰੇਜ ਆਪਾਂ ਗਿਣ, ਠੀਕ ਹੈ, ਵੀਹ ਦਾ ਆਇਆ ਦੋ ਸੌ, ਹਜ਼ਾਰ ਰੁਪਈਆ ਗੇੜੇ ਮਗਰ ਆਮ ਲੋਕਾਂ ਨੂੰ ਜਿਹੜਾ ਉਹ ਸਫ਼ਰ ਦੇ ਵਿੱਚ ਉਹ ਵੀ ਵੱਧ ਪੈ ਰਿਹਾ।
ਹੂੰ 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 ਜੀ ਜੀ।
ਠੀਕ ਹੈ। ਫੇਰ ਜਿਹੜਾ ਹੁੰਦਾ, ਜਿਵੇਂ ਮੈਂ ਤੁਹਾਨੂੰ ਸਟਾਪ ਟੂ ਸਟਾਪ ਗੱਲ ਕਰ ਰਿਹਾ ਸੀ, ਸਟਾਪ ਟੂ ਸਟਾਪ ਦਾ ਹਿਸਾਬ ਕੀ ਹੁੰਦਾ ਸੀਗਾ?
ਹੂੰ
ਬਾਦਲ ਸਰਕਾਰ ਵੇਲੇ ਤਾਂ ਹੁੰਦਾ ਸੀ, ਕੈਪਟਨ ਸਾਹਿਬ ਵੇਲੇ, ਕਾਂਗਰਸ ਵੇਲੇ ਹੈਗਾ ਸੀ ਕਿ ਨਹੀਂ, ਮੇਰੇ ਪੂਰੀ ਤਰ੍ਹਾਂ ਪ੍ਰੋਪਰ ਦਿਮਾਗ 'ਚ। ਸਟਾਪ ਤੋਂ ਸਟਾਪ ਇਹ ਸਿਸਟਮ ਹੈ, ਜਦੋਂ ਕੈਪਟਨ ਵੇਲੇ ਕੀਤਾ ਰਾਉਂਡ ਫਿਗਰ ਜਿਹੜਾ ਸੀ ਨਾ, ਰੁਪਈਏ ਧੇਲੀਆਂ ਖਤਮ ਕਰਤੇ ਕਿ ਨਾ ਬਾਰਾਂ ਰੁਪਈਏ ਕਿਰਾਇਆ ਹੋਊਗਾ, ਨਾ ਗਿਆਰਾਂ, ਨਾ ਤੇਰਾਂ, ਜਾਂ ਦਸ ਹੋਊਗਾ ਜਾਂ ਪੰਦਰਾਂ ਹੋਊਗਾ ਜਾਂ ਪੰਜ ਹੋਊਗਾ।
ਇਹ ਕਿਰਾਇਆ ਪੰਜ ਰੁਪਏ ਹੈ।
ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ
ਗੁਰੂ ਕੀ ਢਾਬ, ਛੇਵੇ ਵਾਲਾ, ਡੇਲੇ ਵਾਲੀ, ਰੋੜੀ ਕਪੂਰਾ, ਰੋੜੀ ਕਪੂਰਾ ਚਲੋ ਛੇ ਬਣ ਜਾਂਦਾ ਸ਼ਾਇਦ, ਮੇਰੇ ਖਿਆਲ ਸੱਤ ਬਣ ਜਾਂਦਾ, ਡੇਲੇ ਵਾਲੀ ਤੱਕ ਹੀ ਰੱਖ ਲਓ।
ਹੋ ਗਿਆ, ਰਾਉਂਡ ਫਿਗਰ ਕਰਤਾ ਕਿ ਪੰਜ ਦੇ ਢਾਲੇ ਤੋਂ ਘੱਟ ਜਿਹੜਾ ਉਹ ਬੰਦੇ ਨੂੰ ਨਹੀਂ ਰੱਖਣਾ, ਇੱਕ ਨੂੰ ਵੀ ਬਹਾਨਾ ਰੱਖਣੀ ਪਵੇ, ਬੰਦੇ ਨੂੰ ਵੀ ਬੋਝ ਨਾ ਪਵੇ।
ਇਹ ਪੰਜ ਰੁਪਏ ਦੀ ਰਾਉਂਡ ਫਿਗਰ ਦੇ ਵਿੱਚ ਪੈਂਦਾ ਹੈਗਾ। ਇਹ ਪੰਦਰਾਂ ਵਾਲੇ ਦੇ ਵਿੱਚ ਕੀ ਦਸ ਵਾਲੇ 'ਚ ਵੀ ਨਹੀਂ ਪੈਂਦਾ।
ਇਹਦਾ ਸਿਸਟਮ ਇਹ ਹੈ ਜੀ, ਜਿੰਨੀ ਮੇਰੀ ਜਾਣਕਾਰੀ ਹੈ, ਆਪਣੇ ਕੋਲ ਗੁਰੂ ਕੀ ਢਾਬ ਪੰਜ ਕਿਲੋਮੀਟਰ, ਪੰਜ ਕਿਲੋਮੀਟਰ ਦਾ ਜਿਹੜਾ ਹੈਗਾ ਉਹ ਬਣਦਾ ਹੈਗਾ ਸੱਤ ਰੁਪਏ ਦਸ ਪੈਸੇ, ਇੱਕ ਰੁਪਏ ਬਿਆਲੀ ਪੈਸੇ ਦੇ ਹਿਸਾਬ ਨਾਲ ਸੱਤ ਰੁਪਏ ਦਸ ਪੈਸੇ ਕਿਰਾਇਆ।
ਇਹਦਾ ਕੀ ਸਿਸਟਮ ਹੈ? ਜੇ ਸੱਤ ਰੁਪਏ ਉਣੰਜਾ ਪੈਸੇ ਤੱਕ ਦਾ ਕਿਰਾਇਆ ਬਣਦਾ ਤਾਂ ਉਹ ਪੰਜ ਰੁਪਈਆਂ 'ਚ ਪਊਗਾ। ਜੇ ਸੱਤ ਰੁਪਏ ਇਕਵੰਜਾ ਪੈਸੇ ਬਣਦਾ ਉਹ ਦਸ ਰੁਪਈਆਂ 'ਚ ਪਊਗਾ। ਤੇ ਜਦੋਂ ਇਹ ਤਾਂ ਸੱਤ ਇਕਵੰਜਾ 'ਚ ਵੀ ਨਹੀਂ ਪੈਂਦਾ, ਜੇ ਸੱਤ ਰੁਪਏ ਇਕਵੰਜਾ ਪੈਸੇ 'ਚ ਪਵੇ ਤਾਂ ਦਸ ਰੁਪਏ ਲੈ ਲੈਣਾ।
ਹੁਣ ਇਹਦਾ ਸਿਸਟਮ ਇਹ ਹੈ, ਜੇ ਤਾਂ ਇਹ ਸੱਤ ਰੁਪਏ ਤੇ ਉਣੰਜਾ ਪੈਸੇ ਤੱਕ ਕਿਰਾਇਆ ਬਣਦਾ ਤਾਂ ਫਿਰ ਉਹ ਪੰਜ ਵਾਲੇ ਖਾਤੇ 'ਚ
ਇਹ ਤਾਂ ਸੱਤ ਰੁਪਏ ਦਸ ਪੈਸਿਆਂ 'ਚ ਪੈਂਦਾ ਜੀ। ਇਹਦੇ ਪੰਜ ਰੁਪਏ ਬਣ। ਜੀ। ਕੌਣ ਹਿਸਾਬ ਕਰੂਗਾ ਇਹਨਾਂ ਚੀਜ਼ਾਂ ਦਾ ਵੀ ਲੋਕਾਂ ਦੀ ਕਿੰਨੀ ਲੁੱਟ ਕੀਤੀ ਜਾ ਰਹੀ ਹੈ?
ਜੈਤੋ ਤੋਂ ਗੁਰੂ ਕੀ ਢਾਬ, ਜੈਤੋ ਤੋਂ ਡੇਲਿਆਂ ਵਾਲੀ, ਜੈਤੋ ਤੋਂ ਸੇਵੇ ਵਾਲਾ, ਇਹ ਜਿਹੜੇ ਚੰਦ ਆ ਗਿਆ ਚੰਦ ਭਾਗ ਵੀ ਆਉਂਦਾ, ਚੰਦ ਭਾਗ ਚੰਦ ਭਾਗ ਪੰਜ ਤੋਂ ਵੱਧ ਜਾਂਦਾ, ਪੰਜ ਤੋਂ ਵੱਧ ਜਾਂਦਾ, ਆਪਾਂ ਪੰਜ ਤੋਂ।
ਠੀਕ ਹੈ, ਇਹਦਾ ਮਤਲਬ ਕੀ ਹੈ ਕਿ ਉਹ ਅੰਨਾ ਮੰਡੀ ਸੀਰਨੀ ਮੁੜ ਮੁੜ ਆਪਣੇ ਆਪ ਨੂੰ ਦੇ ਦਿੱਤਾ। ਜਿਹੜੀ ਵੀ ਸਰਕਾਰ ਸੀਰਨੀਆਂ ਵੰਡੂਗੀ ਨਾ, ਉਹ ਆ ਕੇ ਵੱਡੇ ਧਨਾਢ ਲੋਕਾਂ ਨੂੰ ਦੇਊਗੀ। ਜਿੰਨਾ ਚਿਰ ਤਾਂ ਇਹਨਾਂ ਦੀ ਅੱਖ ਤੋਂ ਪਾਸੇ ਚੱਲੀ ਜਾਂਦਾ, ਓਨਾ ਚਿਰ ਤਾਂ ਇਹਨਾਂ ਨੂੰ ਜਿਵੇਂ ਉਹ ਕਹਿੰਦੇ ਵੀ ਇਹ ਮੰਨ ਲਓ ਤੁਸੀਂ ਕਿ ਦੁਸ਼ਮਣ ਦਿਸਦਾ ਹੋਵੇ। ਜਦੋਂ ਇਹਨਾਂ ਦੇ ਆਪਣੀ ਬੁੱਕਲ 'ਚ ਆ ਜਾਂਦਾ ਤਾਂ ਇਹਨਾਂ ਨੂੰ ਆਪਣਾ ਦਿਸਦਾ। ਜਿੰਨਾ ਸਿੱਧੇ ਦਾ ਸਿੱਧਾ ਫਾਇਦਾ ਨਾ, ਮੈਂ ਤਾਂ ਇਹ ਕਹੂੰਗਾ ਕਿ ਆਮ ਬੰਦੇ ਨੂੰ ਪੀਸ ਕੇ ਪੂਰਾ ਇਹ ਟਰਾਂਸਪੋਰਟਾਂ ਨੂੰ ਫਾਇਦਾ ਦਿੱਤਾ ਗਿਆ ਹੈ। ਇਹਦੇ ਤੇ ਇੱਕ ਨੀਤੀ ਬਣਨੀ ਚਾਹੀਦੀ ਹੈ, ਇੱਕ ਰੁਪਈਆ ਬਿਆਲੀ ਪੈਸੇ ਦੇ ਹਿਸਾਬ ਨਾਲ ਕਾਊਂਟ ਹੋ ਕੇ ਸਾਰਾ ਕੁਝ, ਚਾਹੇ ਕਿਸੇ ਨੇ ਮੋਗੇ ਜਾਣਾ, ਚਾਹੇ ਕਿਸੇ ਨੇ ਮੁਕਤਸਰ ਸਾਹਿਬ ਜਾਣਾ, ਚਾਹੇ ਕਿਸੇ ਨੇ ਚੰਡੀਗੜ੍ਹ ਜਾਣਾ, ਚਾਹੇ ਕਿਸੇ ਨੇ ਸਰਦੂਲਗੜ੍ਹ ਜਾਣਾ, ਚਾਹੇ ਕਿਸੇ ਨੇ ਪਠਾਨਕੋਟ ਜਾਣਾ ਜਿਹਨੇ ਜਿੱਥੇ ਮਰਜ਼ੀ ਜਾਣਾ, ਇੱਕ ਰੁਪਈਆ ਬਿਆਲੀ ਪੈਸੇ ਦੇ ਹਿਸਾਬ ਨਾਲ ਰਾਉਂਡ ਫਿਗਰ ਜੋ ਮੈਂ ਤੁਹਾਨੂੰ ਦੱਸਿਆ ਕਿ ਜੇ ਤਾਂ ਇੱਕ ਰੁਪਈਆ ਉਣੰਜਾ ਪੈਸੇ ਬਣਦੇ ਆ ਤਾਂ ਉਹ ਰੁਪਈਏ ਵਾਲੇ ਖਾਤੇ ਪੈਣਾ ਚਾਹੀਦਾ, ਜੇ ਇੱਕ ਰੁਪਈਆ ਇਕਵੰਜਾ ਪੈਸੇ ਬਣਦੇ ਆ ਉਹ ਦੋ ਰੁਪਈਏ ਵਾਲੇ ਖਾਤੇ ਪੈਣਾ ਚਾਹੀਦਾ।
ਜੀ,
ਜੀ।
ਉਸ ਹਿਸਾਬ ਦੇ ਨਾਲ ਕਿਰਾਏ ਜਿਹੜੇ ਨਾ, ਕੋਈ ਆਵਾਜ਼ ਚੁੱਕ ਕੋਈ ਬੰਦਾ ਆਵਾਜ਼ ਚੁੱਕ ਕੇ ਰਾਜੀ ਨਹੀਂ। ਮੈਂ ਅੱਗੇ ਵੀ ਕਹਿਣਾ ਹੁੰਦਾ ਕਿ ਮੈਂ ਸਿੱਧੂਪੁਰ ਜਥੇਬੰਦੀ ਦਾ ਇੱਕ ਸੇਵਾਦਾਰ ਹਾਂ ਨਾਰਮਲ, ਨਾ ਮੈਂ ਮੈਂਬਰ ਹਾਂ, ਨਾ ਮੈਂ ਅਹੁਦੇਦਾਰ ਹਾਂ। ਮੈਂ ਜਿੰਨੀ ਕੁ ਮੇਰੀ ਮੈਂ ਜਿੰਨਾ ਕੁ ਮੈਂ ਸਰਦਾਰ ਡੱਲੇਵਾਲ ਸਾਹਿਬ ਨੂੰ ਜਾਣਦਾ, ਜਿੰਨੀ ਜਿਹੜੀ ਉਹਨਾਂ ਦੀ ਸ਼ਖਸੀਅਤ ਹੈ, ਉਹਨਾਂ ਦੇ ਮੁਤਾਬਕ ਮੈਂ ਚਾਹੁੰਦਾ ਕਿ ਜਥੇਬੰਦੀ ਵੀ ਇੱਕ ਸਾਫ਼ ਸੁਥਰੀ ਜਥੇਬੰਦੀ ਹੈ ਤੇ ਮੈਂ ਅੰਦੋਲਨ ਤੋਂ ਲੈ ਕੇ ਜਥੇਬੰਦੀ ਦੀ ਜਿੰਨੀ ਸੇਵਾ ਹੁੰਦੀ ਮੈਂ ਕਰਦਾ।
ਜੀ ਜੀ।
ਠੀਕ ਹੈ, ਮੈਂ ਮੈਂਬਰ ਨਹੀਂ, ਮੈਂ ਅਹੁਦੇਦਾਰ ਨਹੀਂ, ਕੁਝ ਵੀ ਨਹੀਂਗਾ। ਜਦੋਂ ਜਥੇਬੰਦੀਆਂ ਕਿਸਾਨ ਜਾਂ ਮਜ਼ਦੂਰ ਵਾਸਤੇ ਸੰਘਰਸ਼ ਕਰਦੀਆਂ ਨਾ, ਉਦੋਂ ਲੋਕ ਕਹਿੰਦੇ ਆ ਇਹ ਤਾਂ ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਇਹ ਤਾਂ ਸੜਕਾਂ ਰੋਕਦੇ ਆ, ਇਹ ਤਾਂ ਕਾਰੋਬਾਰ ਬੰਦ ਕਰਦੇ ਆ, ਇਹ ਤਾਂ ਨੁਕਸਾਨ ਕਰਦੇ ਆ।
ਹੂੰ
ਮੈਂ ਕਹਿੰਦਾ ਵੀ ਅੱਜ ਕੋਈ ਜਥੇਬੰਦੀ ਮੇਰੇ ਖਿਆਲ ਦੇ ਵਿੱਚ ਸ਼ਾਇਦ ਕਿਰਾਏ ਦੇ ਮਾਮਲੇ 'ਚ ਮੇਰੀ ਪਹਿਲੀ ਇੰਟਰਵਿਊ ਹੋਊਗੀ, ਮੈਂ ਨਹੀਂ ਅਜੇ ਤੱਕ ਵੇਖੀ ਕਿਸੇ ਦੀ।
ਤੇ ਤੁਸੀਂ
ਆਮ ਲੋਕ ਆਮ ਲੋਕ ਤਾਂ ਜਿਹੜੇ ਹੈਗੇ ਆ ਨਾ, ਆਮ ਲੋਕ ਤਾਂ ਉਹ ਕਹਿੰਦੇ ਵੀ ਉਹ ਉਹ ਇੱਕ ਰਾਜੇ ਇਹਨਾਂ ਦੇ ਟੈਕਸ ਲਾਉਣਾ ਸ਼ੁਰੂ ਕਰਤਾ ਸੀਗਾ ਵੀ ਇਹਨਾਂ ਤੋਂ ਰੁਪਈਆ ਲੈਣਾ ਸ਼ੁਰੂ ਕਰ ਦਿਓ, ਦੋ ਰੁਪਈਆ ਲੈਣਾ ਸ਼ੁਰੂ ਕਰ ਦਿਓ, ਉਹ ਕਹਿੰਦੇ ਵੀ ਬੋਲਦੇ ਨਹੀਂ ਤਾਂ ਛਿੱਤਰ ਮਾਰਨੇ ਸ਼ੁਰੂ ਕਰ ਦਿਓ। ਫੇਰ ਮਾੜਾ ਜਿਹਾ ਬੋਲੇ, ਕਹਿੰਦੇ ਆਂਦੇ ਵੀ ਕਿਵੇਂ ਕੀ ਗੱਲ ਹੋ ਗਈ, ਆਖੇ ਵੀ ਛਿੱਤਰ ਮਾਰਨ ਵਾਲਿਆਂ ਦੀ ਗਿਣਤੀ ਘੱਟ ਹੈ, ਤੁਹਾਡੇ ਕੋਲ ਬੰਦੇ ਘੱਟ ਹੈ ਛਿੱਤਰ ਮਾਰਨ ਵਾਲੇ, ਬੰਦੇ ਵੱਧ ਭਰਤੀ ਕਰੋ, ਤੁਹਾਨੂੰ ਟਾਈਮ ਲੱਗ ਜਾਂਦਾ। ਹੁਣ ਜੇ ਕਿਸਾਨ ਜਥੇਬੰਦੀ ਕੋਈ ਸੜਕ ਰੋਕ ਕੇ ਬੈਠ ਜੇ ਨਾ, ਤੇ ਸਾਰਾ ਪੰਜਾਬ ਬੈਠੂਗਾ ਨਾਲ, ਕਿਉਂਕਿ ਹੁਣ ਹਰ ਇੱਕ ਦੀ ਆਪਣੀ ਜੇਬ ਤੇ ਬੋਝ ਪੈਂਦਾ। ਠੀਕ ਹੈ, ਹੁਣ ਹਰੇਕ ਬੰਦਾ ਆਖੂ ਕਿ ਹਾਂ ਇਹ ਜਥੇਬੰਦੀ ਨੇ, ਇਕੱਲੀ ਕਿਸਾਨ ਜਥੇਬੰਦੀ ਨਹੀਂ, ਕੋਈ ਵੀ ਸੰਘਰਸ਼ੀ ਜਥੇਬੰਦੀ ਬੈਠ ਜੇ ਨਾ ਤਾਂ ਹਰੇਕ ਬੰਦਾ ਸਾਥ ਦੇਊਗਾ।
ਜੇ
ਕਿਲੋਮੀਟਰ ਬਣੀ,
ਸੇ ਬਾਜਾ ਚੌਂਕ ਤੋਂ ਤਾਂ ਅੱਧਾ ਕਿਲੋਮੀਟਰ ਵੀ ਨਹੀਂ ਬਣਦਾ, ਅੱਧਾ ਕਿਲੋਮੀਟਰ ਬਣਦਾ ਵੀ ਨਹੀਂ।
ਪੂਰਾ ਕਿਲੋਮੀਟਰ ਬਣਦਾ ਨਹੀਂ, ਅੱਧਾ ਕਿਲੋਮੀਟਰ ਬਣਦਾ ਨਹੀਂ।
ਜੇ ਬਾਜਾ ਚੌਂਕ ਤੋਂ ਦੂਜੇ ਚੌਂਕ ਕਰ ਗਏ ਆਪਣਾ, ਉਹ ਅੱਧਾ ਕਿਲੋਮੀਟਰ ਵੀ ਨਹੀਂ ਬਣਦਾ।
ਬਿਲਕੁਲ ਬਿਲਕੁਲ
ਇਹ ਕਹਿਣਗੇ ਜੀ ਅਸੀਂ ਸਾਢੇ ਦਸ ਰੁਪਏ ਬਣਦੇ ਆ ਗੁਰੂ ਢਾਬ ਦੇ।
ਜੀ,
ਭਾਈ ਜਿਹੜਾ ਤੁਸੀਂ ਅੱਧੇ ਕਿਲੋਮੀਟਰ ਦੇ ਤੁਸੀਂ ਪੰਦਰਾਂ ਰੁਪਏ ਲੈ, ਪੰਦਰਾਂ ਉਹ ਵਾਪਸ ਮੋੜੋ ਫਿਰ।
ਪੰਦਰਾਂ ਲਏ ਆ। ਬਿਲਕੁਲ ਨਹੀਂ ਬਣਦੇ।
ਉਹ ਤੁਸੀਂ ਉਹ ਇੱਕ ਅੱਧੇ ਕਿਲੋਮੀਟਰ ਪੰਦਰਾਂ ਲਈ ਜਾਂਦੇ ਆ।
ਵੇਖੋ ਜੀ, ਮੈਂ
ਜੇ ਤੁਸੀਂ ਉਹ ਉਹੀ ਗੱਲ ਹੈ ਨਾ, ਜਿਵੇਂ ਤੁਸੀਂ ਪਹਿਲਾਂ ਅੰਧਾ ਵੰਡੇ ਸੀ ਤੇ ਮੁੜ ਮੁੜ ਘਰਦਿਆਂ ਨੂੰ ਦੇਵੇ।
ਆਪਣੇ ਨੂੰ ਦੇਵੇ, ਬਿਲਕੁਲ ਠੀਕ ਹੈ।
ਹਾਂ।
ਇਹਦੇ ਵਿੱਚ ਪੀਸਿਆ ਕਿਹਨੇ ਜਾਣਾ?
ਹੂੰ
ਹਰੇਕ ਬੰਦੇ ਕੋਲ ਅੱਜ ਕੱਲ੍ਹ ਨਾ ਸਾਲੀਆਂ ਚੋਰੀਆਂ ਬੜੀਆਂ ਵਧ ਗਈਆਂ।
ਹੂੰ
ਠੀਕ ਹੈ, ਹੁਣ ਤਾਂ ਇੱਥੋਂ ਤੱਕ ਮੈਂ ਦੇਖਿਆ ਸੀ ਆਪਣੇ ਜੈਤੋ ਥਾਣੇ ਦੇ ਵਿੱਚ ਹੀ ਕੱਲ ਸ਼ਾਮ ਨੂੰ ਕਿ ਪਰਸੋਂ ਸ਼ਾਮ ਨੂੰ ਲੋਕ ਉਹ ਆਪਣੇ ਮੁਕਤਸਰ ਰੋਡ ਤੇ ਇਕੱਠ ਕਰੀ ਬੈਠੇ ਸੀ। ਉਹ ਕਹਿੰਦੇ ਵੀ ਐਡੀ ਸ਼ਰਮ ਲੱਥੀ ਵੀ ਸਾਡੇ ਬੰਦੇ ਦਿਹਾੜੀ ਕਰਕੇ ਆਉਂਦੇ ਆ, ਜਦੋਂ ਉਹਨਾਂ ਨੂੰ ਪਤਾ ਲੱਗਦਾ ਨਾ ਵੀ ਫਾਟਕਾਂ ਤੇ ਆ ਗਏ ਤਾਂ ਇਹ ਚਾਰ ਜਣੇ ਮੂਹਰੇ ਹੋ ਕੇ ਘੇਰ ਲੈਂਦੇ ਵੀ ਜੇ ਤੇ ਕਰੋ।
ਹੂੰ ਹੂੰ
ਉਹਦੇ ਕੋਲ ਕੀ ਆ? ਉਹਦੇ ਕੋਲ ਤਿੰਨ ਚਾਰ ਸੌ ਰੁਪਏ ਦਿਹਾੜੀ ਹੈ ਵਿਚਾਰੇ ਕੋਲ, ਜਾਂ ਤਿੰਨ ਸੌ ਚਾਰ ਸੌ ਵਾਲਾ ਮੋਬਾਈਲ ਫੋਨ ਆ ਘਰੇ ਗੱਲ ਕਰਨ ਵਾਸਤੇ। ਆਖੇ ਬੰਦੇ ਸਾਰੀ ਦਿਹਾੜੀ ਖੱਪ ਕੇ ਆਉਂਦੇ, ਦਿਹਾੜੀ ਕਰਕੇ ਸਬਜ਼ੀ ਵੇਚ ਕੋਈ ਸਬਜ਼ੀ ਵੇਚ ਕੇ ਆਉਂਦਾ, ਕੋਈ ਕੁਛ ਕਰਕੇ ਆਉਂਦਾ। ਇਹ ਉੱਥੇ ਆਇਆਂ ਨੂੰ ਅਸੀਂ ਘਰੇ ਬੈਠੇ ਉਡੀਕੀ ਜਾਂਦੇ ਵੀ ਬੰਦਾ ਸਾਡਾ ਕੰਮ ਕਰਨ ਗਿਆ, ਉਹ ਘਰੇ ਆ ਕੇ ਕਹਿੰਦਾ ਮੈਂ ਉੱਥੋਂ ਖੋਹ ਲਏ।
ਨਹੀਂ ਨਹੀਂ, ਤੁਹਾਨੂੰ ਭੁਲੇਖਾ ਗੱਲ ਦਾ ਇੱਕ ਹੋਰ ਵੀ ਦੱਸਦਾ, ਪੈਸੇ ਉਹ ਖੋਹਦੇ ਕੁੱਟਦੇ ਆ ਵੀ ਤੂੰ ਪੈਸੇ ਖੋੜੇ ਕੁੱਟਿਆ ਸਾਨੂੰ ਪੈਸੇ ਖੋਲੇ ਹਨਾ, ਉਹ ਜਿਹਦੇ ਕੋਲੇ ਨਹੀਂ ਉਹਨੂੰ ਵੀ ਕੁੱਟਦੇ ਆ।
ਠੀਕ ਹੈ ਜੀ ਜੀ ਜੀ। ਉਹਨੂੰ ਕਹਿੰਦੇ ਤੇਰੇ ਕੋਲ ਹੈ ਕਿਉਂ ਨਹੀਂ?
ਜੇ ਘਰੋਂ ਨਿਕਲਣਾ ਤਾਂ ਜੇਬ 'ਚ ਕੁਝ ਪਾ ਕੇ ਤੁਰ। ਇਹ ਗੱਲ ਮੈਂ ਪਹਿਲਾਂ
ਵੀ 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 ਅਸੀਂ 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 ਦੋ ਘੰਟੇ ਖੜੇ ਆ, ਤੇਰੀ ਭਕਾਈ।
ਹਾਂ
ਇੱਕ ਦਿਨ ਕੋਈ ਨਾ, ਇੱਕ ਮੈਂ ਤੁਹਾਨੂੰ ਥੋੜੀ ਗੱਲ ਕਰਦਾ ਤੁਹਾਡੀ, ਤੇ ਉਹ ਕੋਈ ਬੰਦਾ ਆ ਰਿਹਾ ਸੀ ਤੇ ਉਹਨੂੰ ਖੜੇ ਰਹੇ ਵੇਟ 'ਚ, ਤੇ ਉਹ ਜਦੋਂ ਆਇਆ ਤੇ ਜੇਬ 'ਚ ਪੈਸੇ ਨਿਕਲੇ, ਉਹਦੇ ਦੋ ਸੌ ਵਾਲਾ ਨਾ ਫੋਨ ਨਿਕਲਿਆ, ਉਹਨੂੰ ਕੁੱਟਿਆ, ਉਹਨੂੰ ਕਹਿੰਦੇ ਆਹ ਫੋਨ ਦੇ ਸਾਥ ਵਿਕਣਾ ਵੀ ਨਹੀਂਗਾ, ਵੀ ਸਾਡੀ ਮਿਹਨਤ ਗਈ ਤੇ ਚੱਜ ਦਾ ਫੋਨ ਤਾਂ ਰੱਖ ਲਿਆ ਕਰੋ।
ਜੀ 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 ਵੀ ਸਾਡੀ ਸਾਡੀ ਮਿਹਨਤ ਬੇਕਾਰ ਗਈ, ਸਾਡੀ ਮਿਹਨਤ ਬੇ ਮੈਂ ਇਹੀ ਕਹਿਣ ਲੱਗਿਆ ਸੀ ਜੀ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਹੁਣ ਦੇਖੋ ਬੰਦੇ ਨੇ ਸਫ਼ਰ ਕਿਹਨੇ ਕਰਨਾ, ਸਾਈਕਲ ਮੈਂ ਤਾਂ ਕਿਹਾ ਸੀ ਵੀ ਬੰਦਾ ਸਾਈਕਲ ਵੀ ਨਹੀਂ ਲੈ ਕੇ ਜਾਂਦਾ।
ਹੂੰ
ਅੱਜ ਦਾ ਆਪਣਾ ਵਿਸ਼ਾ ਅੱਜ ਦਾ ਵਿਸ਼ਾ ਹੈ ਆਪਣਾ
ਅਗਲਾ ਕਹਿੰਦਾ ਯਾਰ ਵੀ ਜੇ ਕਿਤੇ ਮਾੜਾ ਜਿਹਾ ਆਸੇ ਪਾਸੇ ਲਾਉਣਾ ਪਿਆ ਗਿਆ ਤੇ ਪਤਾ ਨਹੀਂ ਕਿਹਨੇ ਨਾਲ ਦੀ ਨਾਲ ਹੀ ਚੱਕ ਕੇ ਲੈ ਜਾਣਾ।
ਹੂੰ
ਵੀ
ਚਾਹੇ ਉਹਨਾਂ ਨੂੰ ਤਾਂ ਇੱਕ ਵਾਰੀ ਇੱਕ ਡੋਜ਼ ਦੋ ਸੌ ਤਿੰਨ ਸੌ ਦੀ ਆਉਣੀ ਹੈ, ਉਹਨਾਂ ਨੂੰ ਤਾਂ ਚਾਹੇ ਪੰਜ ਹਜ਼ਾਰ ਵਾਲਾ ਸਾਈਕਲ ਪੰਜ ਸੌ ਚ ਦੇਣਾ ਪਵੇ, ਉਹਨਾਂ ਉਹਨਾਂ ਨੇ ਤਾਂ ਕਹਿਣਾ ਵੀ ਚੱਕ ਲਾ, ਮੈਨੂੰ ਪੰਜ ਸੌ ਦਾ ਨੋਟ ਫੜਾ।
ਹੂੰ ਵੇਚਣਾ ਵੀ ਸੌਖਾ,
ਅਗਲਾ ਕਹਿੰਦਾ ਵੀ ਪੰਜ ਸੌ ਵੀ ਨਹੀਂ, ਤਿੰਨ ਸੌ ਹੀ ਫੜਾ, ਮੇਰੀ ਇੱਕ ਬਾਈਟ ਆਉਣੀ ਚਾਹੀਦੀ ਹੈ, ਠੀਕ ਹੈ।
ਵੇਚਣਾ ਵੀ ਸੌਖਾ ਹੋ ਜੀ।
ਮੇਰੀ ਜ਼ਿੰਦਗੀ ਦਾ
ਹਾਂ ਹਾਂ
ਹੁਣ ਬੰਦਾ ਇਹ ਸੋਚਦਾ ਕਿ ਬੱਸ ਚੜ੍ਹ ਜਾਓ ਯਾਰ।
ਐਕਸਪੀਰੀਅੰਸ, ਤਜਰਬਾ,
ਹੂੰ
ਕਿਸੇ ਬੰਦੇ ਨੇ ਡੇਲਿਆਂ ਵਾਲੀ ਤੋਂ ਜੈਤੋ ਦਿਹਾੜੀ ਕਰਨ ਆਉਣਾ, ਕਿਸੇ ਨੇ ਜਿੱਤ ਗਿੱਲ ਤੋਂ ਗੁਰੂ ਕੀ ਢਾਬ ਤੋਂ ਦਿਹਾੜੀ ਕਰਨ ਆਉਣਾ, ਕਿਸੇ ਨੇ ਸੇਵੇ ਵਾਲੇ ਤੋਂ ਦਿਹਾੜੀ ਕਰਨ ਆਉਣਾ, ਠੀਕ, ਜਾਂ ਕਿਸੇ ਨੇ ਰਸਤੇ ਦੇ ਵਿੱਚੋਂ ਵੀ, ਰਸਤੇ ਤੋਂ ਰੋਕਦੇ ਨਹੀਂ ਬੱਸਾਂ, ਇਹ ਇਹ ਤਾਂ ਬੰਦਾ ਹੀ ਮਾਰ ਦਿੰਦੇ ਆ ਤਾਂ ਵੀ ਨਹੀਂ ਰੋਕਦੇ।
ਫੇਲ ਹੋ ਚੁੱਕੇ ਕੰਮ ਨੂੰ ਕਿਵੇਂ ਦੁਬਾਰਾ ਮੈਂ ਕਾਮਯਾਬ ਕੀਤਾ, ਯਾਰਾਂ ਮਿੱਤਰਾਂ ਦੇ ਸਹਿਯੋਗ ਨਾਲ, ਸੱਚੇ ਯਾਰ ਦੀ ਸਲਾਹ ਨਾਲ,
ਤੇ ਵੀ ਉੱਥੋਂ ਬੰਦੇ ਨੇ ਸੋਚਣਾ ਕਿ ਬੱਸ ਬੈਠ ਜਾਓ।
ਸੱਚੇ ਦਿਲੋਂ ਉਦੋਂ ਜਾਣੀ ਪਿਆਰ ਕਰਦੇ ਸੀ,
ਜਦੋਂ ਹੁਣ ਬੰਦਾ ਬੈਠਾ ਤਾਂ ਦੋ ਤਿੰਨ ਕਿਲੋਮੀਟਰ ਤੋਂ ਹੈ ਜੀ, ਦੋ ਤਿੰਨ ਕਿਲੋਮੀਟਰ ਤੋਂ ਬੰਦਾ ਬੈਠ ਕੇ ਜੈਤੋ ਆਇਆ,
ਹੂੰ
ਸੱਚੇ ਦਿਲੋਂ ਯਾਰੀ ਨੂੰ ਨਾਲ,
ਜੈਤੋ ਤੋਂ ਫੇਰ ਵਾਪਸ ਗਿਆ ਆਪਦੇ ਪਿੰਡ, ਤੀਹ ਰੁਪਈਏ ਉੱਡ ਗਏ ਉਹਦੇ, ਠੀਕ ਹੈ।
ਹੂੰ ਹੂੰ
ਦਿਹਾੜੀ ਮੈਂ ਅੱਗੇ ਵੀ ਬਹੁਤ ਵਾਰੀ ਜ਼ਿਕਰ ਕਰਦਾ ਹੁੰਦਾ ਕਿ ਮਜ਼ਦੂਰ ਦਾ ਇੰਨਾ ਬੁਰਾ ਹਾਲ ਹੈ ਨਾ ਜੀ, ਮੇਰੇ ਆਪ ਦੇ ਦੇਖਣ ਦੇ ਵਿੱਚ ਗੁਆਂਢ 'ਚ ਇੱਕ ਇਹੋ ਜਿਹਾ ਪਰਿਵਾਰ ਬੈਠਾ ਹੈ
ਜਾਣੀ ਸੱਚੇ ਦਿਲੋਂ ਇੱਕ ਦੂਜੇ ਦਾ ਸਾਥ ਨਿਭਾਉਂਦੇ ਸੀਗੇ
ਹੂੰ
ਵੀ ਕਿਸ ਕਦੇ ਕਿਸੇ ਦਾ ਅਸੀਂ ਮਾੜਾ ਨਹੀਂ ਸੋਚਦੇ ਸੀਗੇ।
ਜਿਹੜੇ ਬੰਦਿਆਂ ਦੇ ਵਿਚਾਰੇ ਤਿੰਨ ਦਿਨ ਹੋ ਗਏ ਰੋਟੀ ਨਹੀਂ ਪੱਕੀ।
ਫੇਰ
ਤਿੰਨ ਜੀਆਂ ਦਾ ਪਰਿਵਾਰ ਹੈ, ਦੋਨੇ ਛੋਟੀ ਉਮਰ ਦੇ ਆਪ ਹੈ, ਮੀਆਂ ਬੀਵੀ, ਹਸਬੈਂਡ ਵਾਈਫ, ਇੱਕ ਬੱਚਾ ਢਾਈ ਤਿੰਨ ਸਾਲ ਦਾ,
ਉਹਨਾਂ ਦਾ ਕੰਮ ਸੀਗਾ ਮੇਰੇ ਨਾਲ
ਜੀ
ਤਿੰਨ ਦਿਨ ਹੋ ਗਏ ਰੋਟੀ ਨਹੀਂ ਪੱਕੀ,
ਜਨਰੇਟਰਾਂ ਦਾ,
ਜੀ।
ਠੀਕ ਹੈ ਜੀ।
ਹੂੰ
ਇਹ ਹਾਲ ਹੈ ਮਜ਼ਦੂਰ ਦਾ।
ਮੇਰਾ ਕੰਮ ਸੀ ਸਕੂਟਰ ਮਕੈਨਿਕ ਦਾ।
ਉਹਦੇ ਤੇ ਤੀਹ ਰੁਪਈਆਂ ਦਾ ਬੋਝ ਨਾ ਸਰਕਾਰ ਜੀ ਤੁਸੀਂ, ਮੈਂ ਕਹਿੰਦਾ ਸਰਕਾਰ ਜੀ ਤੁਸੀਂ,
ਹੂੰ
ਯਾਨੀ ਸੰਨ
ਠੀਕ ਹੈ, ਰੋਟੀ ਨਹੀਂ ਪੱਕੀ, ਠੀਕ ਹੈ ਜੀ।
ਜੀ।
ਨੜਿਨਵੇਂ ਦੋ ਹਜ਼ਾਰ
ਇਹ ਹਾਲ ਹੈ ਮਜ਼ਦੂਰ ਦਾ। ਉਹਦੇ ਤੇ ਤੀਹ ਰੁਪਈਆਂ ਦਾ ਬੋਝ ਨਾ ਸਰਕਾਰ ਜੀ ਤੁਸੀਂ, ਮੈਂ ਕਹਿੰਦਾ ਸਰਕਾਰ ਜੀ ਤੁਸੀਂ,
ਛੇ ਸੱਤ ਤਾਈਂ ਮੈਂ ਸਕੂਟਰ ਮਕੈਨਿਕ ਦਾ ਕੰਮ
ਹੂੰ
ਠੀਕ ਹੈ, ਤੁਸੀਂ ਤਾਂ ਤਾਰਾ ਜੀ ਹੋ, ਮੈਂ ਇੱਧਰ ਕਹਿਣਾ ਸਰਕਾਰ ਜੀ ਤੁਸੀਂ, ਮਾਨ ਸਾਹਿਬ,
ਕੀਤਾ, ਸਕੂਟਰਾਂ ਦਾ, ਮੋਟਰਸਾਈਕਲਾਂ ਦਾ, ਮੋਟਰਸਾਈਕਲ ਘੱਟ ਸੀ ਉਦੋਂ, ਸਕੂਟਰ
ਹੂੰ
ਗਰੀਬ ਤੇ ਬੋਝ ਪਾਤਾ,
ਜਾਣੀ ਜ਼ਿਆਦੇ ਸੀਗੇ।
ਹੂੰ
ਤੀਹ ਰੁਪਈਆਂ ਦਾ ਉਹ ਪਾਤਾ। ਪਹਿਲਾਂ ਤਾਂ ਗਰੀਬ ਇਹ ਸੋਚਦਾ ਕਿ ਯਾਰ ਸਬਜ਼ੀ ਆਲੂ ਅੱਗੇ ਦੋ ਰੁਪਏ ਕਿਲੋ, ਤਿੰਨ ਰੁਪਏ ਕਿਲੋ, ਪੰਜ ਰੁਪਏ ਕਿਲੋ ਹੁੰਦੇ ਸੀ, ਕੱਦੂ ਦੋ ਢਾਈ ਰੁਪਏ ਕਿਲੋ ਹੁੰਦੇ ਸੀ।
ਸਕੂਟਰਾਂ ਦਾ ਕੰਮ ਕਰਦਾ ਸੀਗਾ, ਕੰਮ ਚੱਲੀ ਗਿਆ। ਚਲੋ ਪਹਿਲਾਂ ਮੇਰੀ ਮੈਰਿਜ ਨਹੀਂ ਹੋਈ ਸੀ,
ਪੰਜਾਹ ਸੱਠ ਤੋਂ ਕੱਦੂ ਤੋਰੀ ਨਹੀਂ ਘਟਦਾ, ਚਾਲੀ ਤੋਂ ਆਲੂ ਨਹੀਂ ਘਟਦਾ, ਪੰਜਾਹ ਸੱਠ ਤੋਂ ਗੰਢੇ ਨਹੀਂ ਘਟਦੇ,
ਦੋ ਹਜ਼ਾਰ ਪੰਜ ਦੇ ਵਿੱਚ ਮੇਰੀ ਮੈਰਿਜ ਹੋ ਜਾਂਦੀ ਹੈ।
ਹੂੰ
ਦੋ ਸੌ ਰੁਪਏ ਡੇਢ ਸੌ ਰੁਪਏ ਕਿਲੋ ਤੋਂ ਹਰੀ ਮਿਰਚ ਨਹੀਂ ਘਟਦੀ।
ਮੈਰਿਜ ਹੋਣ ਤੋਂ ਬਾਅਦ ਮੇਰੇ ਆਪਦੇ ਘਰੇਲੂ ਖਰਚੇ
ਹੂੰ
ਗਰੀਬ ਤਾਂ ਦਿਹਾੜੀ ਕਰਕੇ ਸਬਜ਼ੀ ਲਿਜਾਣ ਜੋਗਾ ਹੈ ਨਹੀਂ,
ਵੱਧ ਜਾਂਦੇ ਆ, ਯਾਨੀ ਪਤਾ ਹੀ ਹੈ ਸਾਰਿਆਂ ਨੂੰ,
ਜੀ
ਉਹਨੇ ਸਾਰਾ ਘਰ ਚਲਾਉਣਾ ਆਪਣਾ।
ਜੀ।
ਜ਼ਿੰਮੇਵਾਰੀਆਂ ਵੱਧ ਜਾਂਦੀਆਂ।
ਫੇਰ ਅੱਜ ਕੱਲ ਇਹ ਹੈ ਵੀ ਵੈਸੇ ਦੁਖਾਂਤ ਹੈ ਸਾਡਾ ਇਹ, ਜਿੰਨੇ ਮਜ਼ਦੂਰ ਹੈ ਨਾ ਨੱਬੇ ਪਰਸੈਂਟ ਤੋਂ ਵੱਧ ਲੋਕ ਜਿਹੜੇ ਆ, ਅੱਗੇ ਹੁੰਦਾ ਸੀ ਪੋਸਤ ਜਾਂ ਫੀਮ ਤੇ ਜਾਂ ਫਿਰ ਖੁਰਾਕ ਹੁੰਦੀ ਸੀ ਵੀ ਘਰੇ ਜਾ ਕੇ ਦਿਹਾੜੀ ਲਾਉਣੀ ਹੈ।
ਜ਼ਿੰਮੇਵਾਰੀ ਵਧਣ ਦੇ ਨਾਲ ਨਾਲ ਮੇਰੇ ਆਪਣੇ ਖਰਚੇ ਵੀ ਬਹੁਤ ਵੱਧ ਜਾਂਦੇ। ਆਪਣੇ ਘਰ ਦਾ, ਪਰਿਵਾਰ ਦਾ, ਆਪਣੇ ਘਰਦਿਆਂ ਦਾ ਖਰਚਾ ਵੱਧ ਜਾਂਦਾ।
ਪਹਿਲੀ ਗੱਲ ਤਾਂ ਜਿਹਦੇ ਕੰਮ ਕਰਦਾ ਉਹ ਦੁੱਧ ਪਿਆਉਂਦਾ ਸੀ, ਤੂੰ ਯਾਰ ਖਾ ਪੀ ਕੇ ਜਾ, ਜਾਂ ਘਿਓ ਸ਼ੱਕਰ ਦਿੰਦਾ
ਜੀ। ਹੂੰ ਹੂੰ ਹੂੰ
ਇਹ ਜਾਣੀ ਮੰਨ ਕੇ ਚੱਲੋ ਵੀ ਜਿਵੇਂ
ਸੀ ਨਾਲ, ਰੋਟੀ ਬੰਨ ਕੇ ਦੇਣੀ ਤੇ ਲੈ ਕੇ ਜਾ, ਜਾਂ ਫਿਰ ਬੰਦਾ ਘਰੇ ਜਾ ਕੇ ਖਾਂਦਾ ਸੀ। ਅੱਜ ਕੱਲ ਜਿਹੜਾ ਨਾ ਨੱਬੇ ਪਰਸੈਂਟ ਤੋਂ ਵੱਧ ਮਜ਼ਦੂਰ ਜਿਹੜਾ ਉਹ ਗੋਲੀ ਗੱਟੇ ਤੇ ਚੱਲਣ ਲੱਗ ਪਿਆ, ਠੀਕ ਹੈ।
ਘਰ ਪਰਿਵਾਰ ਦਾ ਕੋਈ ਮੈਂਬਰ ਬਿਮਾਰ ਹੋ ਜਾਣਾ ਜਾਂ ਆਪਣਾ ਜੀਵਨ ਸਾਥੀ ਬਿਮਾਰ ਹੋ ਜਾਣਾ, ਖਰਚਾ ਆਟੋਮੈਟਿਕ ਹੀ ਵੱਧ ਜਾਂਦਾ।
ਸਰੀਰ ਬੰਨਣਾ ਕਹਿੰਦੇ ਆ ਉਹ, ਕਹਿਣਗੇ ਵੀ ਸਰੀਰ ਬੰਨ ਲੈਣ ਦੇ ਮੈਨੂੰ
ਫੇਰ ਕੰਮ ਹੋਊਗਾ।
ਹੋਇਆ ਕਿ ਦੋ ਹਜ਼ਾਰ ਪੰਜ ਦੇ ਵਿੱਚ ਮੇਰੀ ਮੈਰਿਜ ਹੋ ਜਾਂਦੀ ਹੈ।
ਉਹ। ਤੇ ਹੁਣ ਨਸ਼ੇ ਤਾਂ ਤੁਹਾਨੂੰ ਪਤਾ ਵੀ ਅੱਗ ਲੱਗੀ ਹੈ, ਕਿਉਂਕਿ ਇਹ ਤਾਂ ਕਮਾਊ ਪੁੱਤ ਆ ਸਰਕਾਰਾਂ ਦੇ।
ਜੋ ਮੇਰਾ ਕੰਮ ਕਾਰ ਸੀਗਾ ਸਕੂਟਰਾਂ ਦਾ,
ਪਹਿਲਾਂ ਤਾਂ ਉਹਨੇ ਆਪਦਾ ਘਰ ਪੂਰਾ ਕਰਨਾ, ਉਹ ਸੌ ਦਾ ਖਾਂਦਾ ਕਿ ਪੰਜਾਹ ਦਾ ਖਾਂਦਾ, ਫਿਰ ਉਹ ਤੀਹ ਰੁਪਈਏ ਕਿਰਾਇਆ ਖਰਚੂਗਾ ਜੇ ਉਹ ਬੱਸ ਤੇ ਆਉਂਦਾ ਤਾਂ, ਫਿਰ ਉਹ ਸਬਜ਼ੀ ਦਾ ਫਿਕਰ ਕਰੂਗਾ, ਉਦੋਂ ਬਾਅਦ ਉਹ ਨੂਨ ਤੇਲ ਦਾ ਫਿਕਰ ਕਰੂਗਾ, ਉਸ ਤੋਂ ਬਾਅਦ ਕਿਤੇ ਜਾ ਕੇ ਸੋਚੂ ਵੀ ਗਾਂਹ ਵਿਆਹ ਵੀ ਆਉਣੇ, ਮਰਨੇ ਵੀ ਆਉਣੇ, ਜਵਾਕਾਂ ਨੇ ਸਕੂਲ ਵੀ ਜਾਣਾ, ਕੱਪੜੇ ਵੀ ਲੈਣੇ ਆ, ਵਰਦੀਆਂ ਵੀ ਲੈਣੀਆਂ, ਕਿਤਾਬਾਂ ਵੀ ਲੈਣੀਆਂ।
ਕੰਮ ਘਟਦਾ ਗਿਆ। ਮੈਰਿਜ ਤੋਂ ਪਹਿਲਾਂ ਬਣ ਜਾਂਦੇ ਕਦੇ ਪੰਜ ਸੌ ਰੁਪਈਆ ਜਾਂ ਚਾਰ ਸੌ ਰੁਪਈਆ, ਤਿੰਨ ਸੌ ਰੁਪਈਆ ਉਹਨਾਂ ਟਾਈਮਾਂ ਦੇ ਵਿੱਚ, ਪੰਜ ਸੌ ਰੁਪਈਆ ਜਾਣੀ ਅੱਜ ਦੇ ਤਿੰਨ ਹਜ਼ਾਰ ਵਰਗਾ, ਪੱਚੀ ਸੌ ਵਰਗਾ ਕਹਿ ਸਕਦੇ ਹਾਂ, ਪੰਜ ਸੌ ਰੁਪਈਆ ਉਹਨਾਂ ਟਾਈਮਾਂ ਦੇ ਵਿੱਚ ਇੰਨੀ ਉਹ ਉਸ ਪੰਜ ਸੌ ਰੁਪਈਏ ਦੇ ਵਿੱਚ ਜਾਂ ਹਜ਼ਾਰ ਰੁਪਈਏ ਦੇ ਵਿੱਚ ਬਰਕਤ ਹੁੰਦੀ ਸੀ।
ਮੈਂ ਕਹਿੰਦਾ ਯਾਰ ਕਿਵੇਂ ਜਿਊਂਗਾ ਮਾੜਾ ਬੰਦਾ ਤਾਰਾ ਜੀ। ਇਸ ਕਰਕੇ ਮੈਂ ਆਪਣੀ ਗੱਲ ਕਿਰਾਏ ਤੇ ਚੱਲਦੀ ਹੈ। ਮੈਂ ਕਹਿੰਦਾ ਕਿ ਇੱਕ ਰੁਪਈਆ ਬਿਆਲੀ ਪੈਸੇ ਹਿਸਾਬ ਦੇ ਨਾਲ ਮਾਨ ਸਾਹਿਬ, ਜਿੱਥੋਂ ਤੱਕ ਇਹ ਵੀਡੀਓ ਜਾਂਦੀ ਹੈ ਮਾਨ ਸਾਹਿਬ ਤੱਕ ਪਹੁੰਚਦੀ ਕਰੋ, ਆਪਦਾ ਇੱਕ ਸਿਸਟਮ ਬਿਠਾਓ, ਇੱਕ ਰੁਪਈਏ ਬਿਆਲੀ ਪੈਸੇ ਦੇ ਹਿਸਾਬ ਨਾਲ ਕਾਊਂਟਿੰਗ ਕਰਕੇ ਕਿਰਾਏ ਲਾਗੂ ਕਰੋ ਜੀ।
ਹੋਇਆ ਕਿ ਕੰਮ ਜਾਣੀ
ਤੇ ਜੇ ਨਹੀਂ ਕਰਦੇ ਤਾਂ ਮੈਂ ਆਮ ਜਨਤਾ ਨੂੰ ਬੇਨਤੀ ਕਰਦਾ ਕਿ ਹੱਕਾਂ ਦੀ ਖਾਤਰ ਲੜਨਾ ਸਿੱਖੋ ਯਾਰ, ਇੱਕ ਸੰਘਰਸ਼ ਕਰੋ ਇਹਦੀ ਖਾਤਰ। ਕਿਸਾਨ ਜਥੇਬੰਦੀਆਂ ਤੁਹਾਡੀ ਕੱਲੀਆਂ ਜਥੇਬੰਦੀਆਂ ਥੋੜ੍ਹਾ ਰੱਖੀਆਂ ਤੁਹਾਡੀ ਖਾਤਰ ਕਿ ਸਮਾਜ ਸੇਵੀ ਜਥੇਬੰਦੀ ਆਊਗੀ, ਕਿਸਾਨ ਜਥੇ ਸਾਡੇ ਫਰਜ਼ ਬਣਦੇ ਯਾਰ, ਠੀਕ ਹੈ।
ਸਹੀ ਹੈ। ਸਾਡੇ ਵੀ ਆਪਣੇ ਫਰਜ਼ ਬਣਦੇ।
ਅਸੀਂ ਅਸੀਂ ਜਿਉਂਦੀਆਂ ਲਾਸ਼ਾਂ ਬਣ ਕੇ ਤਾਰਾਂ ਜੀ, ਠੀਕ ਹੈ। ਅਸੀਂ ਕਹਿੰਦੇ ਕਿ ਅਸੀਂ ਹੈਗੇ ਤਾਂ ਹੈ, ਸਾਡੇ ਸਾਹ ਤਾਂ ਚੱਲਦੇ ਆ, ਪਰ ਸਾਡੇ ਵਿੱਚ ਅੰਦਰੋਂ ਸਭ ਕੁਝ ਖਤਮ, ਖੂਨ ਦੇ ਵਿੱਚੋਂ ਗੈਰਤ ਜਿਹੜੀ ਉਹਨੂੰ ਮਰ ਗਈ, ਠੀਕ ਹੈ।
ਇੱਕ ਤੁਹਾਡੀ ਵਿੱਚ ਕੱਟਣ ਲੱਗਾ ਸੀ ਮੈਂ। ਆਮ ਲੋਕ ਅਸੀਂ ਘਰਾਂ ਇੰਟਰਵਿਊਆਂ ਕਰਨ ਜਾਂਦੇ ਆ ਜਾਂ ਅਸੀਂ ਜਿਹੜੇ ਧਰਨੇ ਦਿੱਤੇ ਹੁੰਦੇ ਉੱਥੇ ਵੀ ਜਾਂਦੇ ਆ, ਲੋਕ ਕਹਿੰਦੇ ਆ ਵੀ ਤੁਸੀਂ ਬੋਲੋ, ਪੱਤਰਕਾਰ ਨੂੰ ਕਹਿਣਗੇ ਤੁਸੀਂ ਬੋਲੋ ਜੀ, ਤੁਸੀਂ ਬੋਲੋ। ਕਈ ਲੋਕ ਬੋਲਦੇ ਨਹੀਂ। ਅਸੀਂ ਨਾ ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾ ਸਕਦੇ ਇੱਕੋ ਇੱਕ ਇਹ ਪਲੇਟਫਾਰਮ ਆ ਜਿਹੜਾ ਸੋਸ਼ਲ ਮੀਡੀਆ, ਜਿੱਥੇ ਤੁਸੀਂ ਆਪਦੇ ਹੱਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾ ਸਕਦੇ ਆ, ਆਪਣੇ ਹੱਕ ਰੱਖ ਸਕਦੇ।
ਜੀ। ਬਿਲਕੁਲ। ਮੈਂ ਪਿਛਲੇ ਦਿਨੀ ਤੁਹਾਡੇ ਸਮੇਤ ਨਾ ਬਹੁਤ ਚੈਨਲ ਦੀਆਂ ਇੰਟਰਵਿਊ ਗਿੱਦੜਬਾਹਾ ਸੀਟ ਦੀਆਂ ਦੇਖ ਰਿਹਾ।
ਜੀ।
ਤੁਸੀਂ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ ਜਾਂਦੇ ਹੋ ਜਾ ਕੇ ਉਦੋਂ ਤੁਸੀਂ ਇਦਾਂ ਕਰਕੇ ਇੱਕ ਨੂੰ ਪੁੱਛ ਕੇ ਦੂਜੇ ਮੂਹਰੇ ਮਾਈਕ ਕਰਦੇ ਹੋ ਨਾ ਤੇ ਉਹ ਐਂ ਥੱਲੇ ਮੂੰਹ ਕਰਕੇ ਤੁਹਾਨੂੰ ਐਂ ਕਰ ਦਿੰਦਾ ਗਾਂਹ ਵਾਲੇ ਨੂੰ ਪੁੱਛ ਉਹ ਬੋਲਣਾ ਨਹੀਂ ਚਾਹੁੰਦਾ ਵੀ ਮੇਰੇ ਮੂੰਹੋਂ ਸ਼ਬਦ ਇਹੋ ਜਿਹਾ ਨਾ ਨਿਕਲ ਜੇ ਕਿ ਕੱਲ ਨੂੰ ਪਤਾ ਨਹੀਂ ਕੀ ਹੋ ਜਾਊਗਾ।
ਜੀ ਜੀ ਜੀ। ਜੀ। ਉਹ ਕਹਿੰਦਾ ਤੁਸੀਂ ਬੋਲੋ, ਸਾਨੂੰ ਕੀ ਪੱਤਰਕਾਰ ਨੂੰ ਕਹਿੰਦਾ। ਮੇਰੇ ਘਰੇ ਨਾ ਆ ਜਾਣ।
ਦੇਖੋ ਜੀ, ਗੁਰਬਾਣੀ ਇੱਕ ਗੱਲ ਕਹਿੰਦੀ ਹੈ, ਜੇ ਤੁਸੀਂ ਰੱਬ ਨੂੰ ਮੰਨਦੇ ਹੋ ਨਾ, ਕੁਦਰਤ ਨੂੰ, ਪਰਮਾਤਮਾ ਨੂੰ ਮੰਨਦੇ ਹੋ, ਤੇ ਗੁਰਬਾਣੀ ਇਹ ਕਹਿੰਦੀ ਹੈ ਕਿ ਬੰਦੇ ਦਾ ਜਦੋਂ ਜਨਮ ਹੁੰਦਾ ਨਾ, ਉਹਦੀ ਮੌਤ ਦਾ ਸਮਾਂ, ਸਥਾਨ ਤੇ ਵਿਧੀ ਉਹ ਫਾਈਨਲ ਹੋ ਜਾਂਦਾ। ਸਮਾਂ ਕੀ ਹੋਊਗਾ, ਜਗ੍ਹਾ ਕਿਹੜੀ ਹੋਊਗੀ, ਕਾਰਨ ਕੀ ਹੋਊਗਾ। ਜਿਵੇਂ ਮਰਨਾ ਕੁਦਰਤ ਨੇ ਲਿਖਤਾ, ਮਰਨਾ ਉਵੇਂ ਹੀ ਹੈ ਇੱਕ ਸਕਿੰਟ ਨਹੀਂ ਟਲਣੀ ਉਹ।
ਜੀ। ਜੀ, ਜੀ।
ਕਹਿੰਦੇ ਬਹੁਤੇ ਲੋਕ ਜਿਹੜੇ ਆ ਨਾ, ਉਹ ਆਪਣੇ ਹੱਕਾਂ ਦੀਆਂ ਲੜਾਈਆਂ ਇਸ ਕਰਕੇ ਨਹੀਂ ਲੜਦੇ ਕਿਤੇ ਮਾਰੇ ਹੀ ਨਾ ਜਾਈਏ, ਠੀਕ ਹੈ।
ਮੌਤ ਨਾ ਆ ਜਾਏ।
ਤੇ ਜਿਹੜੇ ਲੋਕ ਹੱਕਾਂ ਦੀ ਖਾਤਰ ਨਹੀਂ ਲੜੇ ਨਾ, ਇੱਕ ਨਾ ਇੱਕ ਦਿਨ ਜਿਹੜੀ ਅਰਥੀ ਉਹਨਾਂ ਦੀ ਵੀ ਉੱਠਦੀ, ਸਿਵਿਆਂ ਚੋਂ ਵੀ ਜਾਂਦੇ, ਕਬਰਾਂ ਚੋਂ ਵੀ ਜਾਂਦੇ।
ਉਹਨਾਂ ਦੀ ਉੱਠ
ਮੈਂ ਕਹਿੰਦਾ ਉੱਠੋ ਯਾਰ, ਹੱਕਾਂ ਦੀ ਖਾਤਰ ਤਾਂ ਲੜਨਾ ਸਿੱਖ ਲਓ।
ਜੀ।
ਬੱਸ ਦੇ ਵਿੱਚ ਮੈਂ ਦੇਖਿਆ, ਮੈਂ ਸਫ਼ਰ ਕਰ ਲਿਆ ਆਹ ਕਿਰਾਇਆ ਵਧਣ ਤੋਂ ਬਾਅਦ, ਬਸ ਆਪਸ ਚ ਲੋਕ ਅੱਗ ਹੀ ਲਾ ਦੇ ਯਾਰ।
ਜਿੱਥੇ ਪਹੁੰਚਣਾ ਪਹੁੰਚ ਜਾਂਦੀਆਂ। ਸੋ ਭਾਈ ਆਪਣਾ ਵੇਖ ਕੇ ਚੜੋ।
ਸੋ ਧੰਨਵਾਦ ਜੀ ਵੀਡੀਓ ਵੇਖਣ ਲਈ, ਵੀਡੀਓ ਸ਼ੇਅਰ ਕਰੋ।
ਵੈਸੇ ਬਜ਼ੁਰਗ ਹੁੰਦੀਆਂ ਬੀਬੀਆਂ ਨਹੀਂ ਪਤਾ ਲੱਗਦਾ, ਪਰ ਉਹਨਾਂ ਨੂੰ ਟਿਕਟ ਕਟਾਉਣੀ ਔਖੀ ਹੋ ਜਾਂਦੀ ਹੈ।
ਇਸ ਬਾਈ ਦੀਆਂ ਗੱਲਾਂ ਬਹੁਤ ਸਹੀ ਹੈ।
ਤੇ ਬੱਸ ਵਾਲਿਆਂ ਦੀ ਦਿਮਾਗ ਦੀ ਕਾਢ ਵੇਖ ਲਓ ਕਿਵੇਂ ਤਕਨੀਕ ਨਵੀਂ ਕੱਢੀ ਆ।
ਇਹ ਵੀਡੀਓ ਇੰਨੀ ਸ਼ੇਅਰ ਕਰੋ ਜੋ ਮਾਨ ਸਰਕਾਰ ਤੱਕ ਪਹੁੰਚੀ ਪਹੁੰਚ ਸਕੇ ਅਤੇ ਤਾਂ ਜੋ ਆਮ ਜਨਤਾ ਦਾ ਭਲਾ ਹੋਵੇ। ਸੋ ਜਿਵੇਂ ਇਹ ਕਹਿ ਰਿਹਾ, ਇੱਕ ਰੁਪਈਆ ਬਿਆਲੀ ਪੈਸੇ ਕਿਲੋਮੀਟਰ ਦੇ ਹਿਸਾਬ ਨਾਲ ਕਿਰਾਇਆ ਜਾਇਜ਼ ਆ, ਸਹੀ ਹੈ, ਇਸ ਹਿਸਾਬ ਨਾਲ ਹੋਣਾ ਚਾਹੀਦਾ ਜੀ। ਧੰਨਵਾਦ ਜੀ।